ਅੱਜ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਚੌਕ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਘੜਿਆਣਾ ਅਤੇ ਪਿੰਡ ਪੰਨੀ ਵਾਲਾ ਫੱਤਾ ਦੇ ਸ਼ਰਧਾਲੂਆਂ ਨੇ ਸੰਗਤ ਵਾਸਤੇ ਪ੍ਰਸ਼ਾਦਿਆਂ ਅਤੇ ਚਾਹ ਦੇ ਲੰਗਰ ਲਗਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਲੰਗਰ ਛਕੇ। ਚਾਰ ਸੜਕਾਂ ਹੋਣ ਕਾਰਨ ਮੁਕਤਸਰ ਤੋਂ ਅਬੋਹਰ, ਫਾਜ਼ਿਲਕਾ ਤੋਂ ਮਲੋਟ, ਚਾਰੇ ਸੜਕਾਂ ਦੇ ਸ਼ਰਧਾਲੂ ਜੋ ਮਾਘੀ ਮੇਲੇ ਤੇ ਨਤਮਸਤਕ ਹੋਣ ਲਈ ਜਾਂਦੇ ਹਨ ਅਤੇ ਚਾਲੀ ਮੁਕਤਿਆਂ ਦਾ ਪਵਿੱਤਰ ਦਿਹਾੜਾ ਅੱਜ ਮਨਾਉਂਦੇ ਹਨ, ਕਿਉਂਕਿ ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਲੀ ਮੁਕਤਿਆਂ ਨੂੰ ਬੇਦਾਵਾ ਪਾੜ ਕੇ ਮੁਕਤ ਕੀਤਾ ਸੀ ਅਤੇ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਦਾ ਨਾਮ ਦਿੱਤਾ ਸੀ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਰਾਜਸਥਾਨ, ਹਰਿਆਣਾ, ਇਧਰ ਫਾਜ਼ਿਲਕਾ ਵਾਲੀ ਸਾਈਡ ਤੋਂ ਆਉਂਦੇ ਹਨ ਅਤੇ ਲੰਗਰ ਛਕਦੇ ਹਨ। ਇਸ ਮੌਕੇ ਸਰਦਾਰ ਪੁਸ਼ਪਿੰਦਰ ਸਿੰਘ ਜਟਾਣਾ, ਕਾਲਾ ਸਿੰਘ ਜਟਾਣਾ, ਦਵਿੰਦਰ ਸਿੰਘ ਖੰਨਾ, ਅਮਨਦੀਪ ਸਿੰਘ ਮੈਂਬਰ, ਲਖਵਿੰਦਰ ਸਿੰਘ ਜਟਾਣਾ, ਅੰਮ੍ਰਿਤਪਾਲ ਸਿੰਘ, ਹਰਵਿੰਦਰ ਸਿੰਘ ਜਟਾਣਾ, ਡਾਕਟਰ ਗੁਰਦੇਵ ਸਿੰਘ, ਗੱਬਰ ਸਿੰਘ ਬਰਾੜ, ਹੁਸਨਾ ਭੁੱਲਰ, ਜਸਵਿੰਦਰ ਕਿੰਗਰਾ, ਬੋਬੀ ਕਿੰਗਰਾ, ਗੁਰ ਗੁਰਪ੍ਰੀਤ ਬਰਾੜ, ਪਾਲ ਭੁੱਲਰ, ਕਾਕਾ ਜਟਾਣਾ, ਅਮਨਾ ਭੁੱਲਰ ਅਤੇ ਧਰਮਿੰਦਰ ਸਿੰਘ ਕਾਲਾ ਜਟਾਣਾ ਹਾਜ਼ਰ ਸਨ, ਜੋ ਸੁਬਾਹ ਗਿਆਰਾਂ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ ਸੇਵਾ ਨਿਭਾਉਣਗੇ ਅਤੇ ਸਾਰੇ ਸੱਜਣ ਬੜੇ ਪ੍ਰੇਮ ਪਿਆਰ ਨਾਲ ਸੇਵਾ ਨਿਭਾ ਰਹੇ ਹਨ ਅਤੇ ਸੰਗਤਾਂ ਬੜੀ ਖੁਸ਼ੀ-ਖੁਸ਼ੀ ਆ ਕੇ ਪੰਨੀ ਵਾਲਾ ਫੱਤਾ ਚੌਕ ਵਿੱਚ ਲੰਗਰ ਛਕਦੀਆਂ ਹਨ।
ਇਸ ਮੌਕੇ ਵੱਡੀ ਗਿਣਤੀ ਵਿੱਚ ਬਜ਼ੁਰਗ ਆ ਕੇ ਆਸ਼ੀਰਵਾਦ ਦਿੰਦੇ ਹਨ ਅਤੇ ਲੜਕਿਆਂ ਨੂੰ ਸੇਵਾ ਕਰਨ ਲਈ ਪ੍ਰੇਰਦੇ ਹਨ। ਇਸ ਮੌਕੇ ਪੁਸ਼ਪਿੰਦਰ ਸਿੰਘ ਜਟਾਣਾ ਨੇ ਦੱਸਿਆ।
ਪੁਸ਼ਪਿੰਦਰ ਸਿੰਘ ਜੀ, ਅੱਜ ਜਿਹੜਾ ਤੁਸੀਂ ਇੱਥੇ ਲੰਗਰ ਲਗਾਇਆ ਹੈ, ਤੇ ਪਹਿਲਾਂ ਤਾਂ ਮੈਨੂੰ ਦੱਸੋ ਵੀ ਲੰਗਰ ਲਗਾਉਣ ਦੀ ਤੁਕ ਕੀ ਹੈ, ਵੀ ਕੀ ਤੁਕ ਬਣਦੀ ਹੈ ਜਿੱਥੇ ਲੰਗਰ ਜਿਹੜਾ ਰੋਟੀ ਪ੍ਰਸ਼ਾਦਿਆਂ ਦਾ ਲੰਗਰ ਲਗਾਇਆ? ਕਿਉਂਕਿ ਇਹ ਜਿਹੜੇ ਲੰਗਰ ਹੁੰਦੇ ਸੀ ਪਹਿਲਾਂ ਲੋਕ ਪੈਦਲ ਚੱਲ ਕੇ ਆਉਂਦੇ ਹੁੰਦੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਨੂੰ ਵੀ ਕਿਤੇ ਲੰਗਰ ਰੋਟੀ ਖਾਣ ਨੂੰ ਨਹੀਂ ਮਿਲਦੀ ਹੁੰਦੀ ਸੀ। ਹੁਣ ਤਾਂ ਜਗ੍ਹਾ ਜਗ੍ਹਾ ਲੰਗਰ ਲੱਗੇ ਪਏ ਆ। ਵੀ ਇਹ ਤੋਂ ਚੰਗਾ ਇਹ ਨਾ ਹੁੰਦਾ ਵੀ ਇਹ ਰੱਜਾਂ ਨੂੰ ਰਜਾਉਣ ਦੇ ਬਾਬਤ ਤੇ ਇੱਥੇ ਕੋਈ ਦਵਾਈਆਂ ਦਾ, ਕੱਪੜੇ ਦਾ, ਕੋਈ ਗਰੀਬ ਬੱਚਿਆਂ ਵਾਸਤੇ ਬੂਟਾਂ ਦਾ, ਜਰਾਬਾਂ ਦਾ, ਕੋਈ ਹੋਰ ਇਹੋ ਜਿਹੇ ਮਤਲਬ ਕੋਟੀਆਂ ਦਾ ਲੰਗਰ ਲਗਾਇਆ ਜਾਂਦਾ ਵੀ ਆ ਇਸ ਲੰਗਰ ਨਾਲੋਂ?
ਪਹਿਲਾਂ ਤਾਂ ਜੀ ਵਿਸ਼ਵ ਅ, ਪੰਜ pani news ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਇੱਥੇ ਪਹੁੰਚੇ ਜੀ। ਠੀਕ ਹੈ, ਤੁਹਾਡੀ ਗੱਲ ਜਾਇਜ਼ ਹੈ ਜੀ, ਅਸੀਂ ਇਸ ਤੇ ਅੱਗੇ ਤੋਂ ਗੌਰ ਕਰਾਂਗੇ ਜੀ। ਪਰ ਕੁਛ ਗੱਲਾਂ ਇਹ ਵੀ ਹੈਗੀਆਂ ਸੀ, ਇੱਥੇ ਆਮ ਸੰਗਤ ਆਉਂਦੀ ਜਾਂਦੀ ਸੀ ਜੀ, ਆਮ ਨੇੜੇ ਦੇ ਪਿੰਡਾਂ ਵਾਲੇ ਵੀ ਇਹ ਗੱਲ ਕਹਿ ਦਿੰਦੇ ਸੀ ਵੀ ਪੰਨੀ ਵਾਲੇ ਦਾ ਚੌਂਕ ਬਹੁਤ ਵਧੀਆ ਹੈ। ਤੇ ਜਦੋਂ ਉਹ ਬਾਹਰੋਂ ਆ ਕੇ ਇੱਥੇ ਲੰਗਰ ਲਾ ਲੈਂਦੇ ਸੀ, ਮੰਨ ਲਓ ਵੀ ਕਿਸੇ ਤਰ੍ਹਾਂ ਦਾ ਵੀ ਲਾਉਂਦੇ ਸੀ, ਪਿੰਡ ਨੂੰ ਬੜੀ ਨਮੋਸ਼ੀ ਆਉਂਦੀ ਸੀ। ਉਹ ਕਹਿੰਦੇ ਸੀ ਤੁਸੀਂ ਲੰਗਰ ਵੀ ਨਹੀਂ ਲਾ ਸਕਦੇ, ਕੋਈ ਇੱਕ ਸਾਲ ਦੇ ਵਿੱਚ ਇੱਕ ਦਿਨ ਤਾਂ ਲੰਗਰ ਲਾ ਸਕਦੇ ਹੋ ਤੁਸੀਂ। ਚਲੋ ਜੀ, ਅਸੀਂ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਜੀ। ਠੀਕ ਹੈ, ਤੁਹਾਡੀ ਗੱਲ ਵੀ ਲੰਗਰ ਬਹੁਤ ਲੱਗਦੇ ਆ, ਪਰ ਅੱਜ ਐਤਕੀ ਲੰਗਰ ਦੀ ਡਿਮਾਂਡ ਸੀ। ਚਲੋ ਅੱਗੇ ਤੋਂ ਅਸੀਂ ਦਵਾਈਆਂ ਵਗੈਰਾ ਦਾ ਜਾਂ ਹੋਰ ਵੀ ਕੋਈ ਸੁਝਾਅ ਸੱਜਣ ਦੇਣਗੇ, ਅਸੀਂ ਉਹਨਾਂ ਤੇ ਵਿਚਾਰ ਕਰਾਂਗੇ।
ਕਿਉਂਕਿ ਲੰਮੇ ਸਮੇਂ ਰੋਟੀ ਹਰ ਕੋਈ ਖਾ ਕੇ ਪੈਂਦਾ, ਅੱਜ ਕੱਲ੍ਹ ਤਾਂ ਕੋਈ ਭੁੱਖਾ ਨਹੀਂ ਪੈਂਦਾ, ਚਾਹੇ ਕੋਈ ਮੰਗਤਾ ਚਾਹੇ ਕੁਛ ਵੀ ਆ, ਰੋਟੀ ਹਰੇਕ ਖਾ ਕੇ ਪੈਂਦਾ ਹੈ। ਪਰ ਲੋੜ ਆ ਜਿਹੜੀਆਂ ਚੀਜ਼ਾਂ ਦੀ ਲੋੜ ਹੈ।
ਹਾਂਜੀ ਹਾਂਜੀ
ਅੱਜ ਗਰੀਬਾਂ ਦੇ ਬੱਚੇ ਆ ਜਿਹੜੇ ਉਹ ਨੰਗੇ ਫਿਰਦੇ ਆ, ਪੈਰਾਂ ਦੇ ਵਿੱਚ ਉਹਨਾਂ ਦੇ ਕੁਛ ਨਹੀਂ ਪਾਉਣ ਨੂੰ, ਉਹਨਾਂ ਕੋਲੇ ਕੋਈ ਕੋਟੀਆਂ ਜਰਾਬਾਂ ਨਹੀਂ, ਕੋਈ ਕੁਛ ਨਹੀਂ।
ਹਾਂਜੀ।
ਜਾਂ ਹੋਰ ਜਿਹੜਾ ਭੁੱਖਾ ਹੈ ਉਹਦਾ ਇੰਨੇ ਪੈਸੇ ਵਾਸਤੇ ਆਪਾਂ ਕੋਈ ਮਕਾਨ ਦੀ ਮੁਰੰਮਤ ਕਰਾ ਸਕਦੇ ਆ, ਕੋਈ ਅਹ, ਹੋਰ ਮਤਲਬ ਕਿਸੇ ਨੂੰ ਆਪਾਂ ਕੋਈ ਅਹ, ਕੱਪੜਾ ਹੀ ਲੈ ਕੇ ਦੇ ਸਕਦੇ ਆ।
ਕੋਈ ਇਹ
ਇਹ ਇੱਕ ਜਿਹੜਾ ਇੱਕ ਲੰਗਰ ਦੀ ਤੁਕਤਾ ਜਿਹੜੀ ਇਹ ਪੁਰਾਣੀ ਹੋ ਚੁੱਕੀ ਹੈ, ਬੜੀ ਪੁਰਾਣੀ। ਪਹਿਲਾਂ ਹੁੰਦੀ ਸੀ ਜਦੋਂ ਹੁੰਦ ਕਣਕਾਂ ਹੁੰਦੀਆਂ ਹੀ ਨਹੀਂ ਸੀ, ਲੋਕ ਭੁੱਖੇ ਮਰਦੇ ਸੀ ਤੇ ਤੁਰ ਕੇ ਆਉਂਦੇ ਹੁੰਦੇ ਸੀ। ਇਹ ਉਦੋਂ ਤੁਕ ਚੱਲੀ ਸੀ।
ਠੀਕ ਠੀਕ ਹੈ, ਤੁਹਾਡੀ ਗੱਲ ਜਾਇਜ਼ ਹੈ ਜੀ, ਪਰ ਇਹਦੇ ਵਿੱਚ ਦੋ ਗੱਲਾਂ ਜੀ। ਜੇ ਆਪਾਂ ਕਿਸੇ ਦਾ ਮਕਾਨ ਜਾਂ ਕੋਈ ਕੰਮ ਕਰਦੇ ਆ, ਉਦੋਂ ਲੋਕ ਸਹਾਇਤਾ ਨਹੀਂ ਕਰਦੇ, ਪਿੱਛੇ ਹਟ ਜਾਂਦੇ ਆ ਜੀ। ਤੇ ਲੰਗਰ ਦੇ ਵਿੱਚ ਹਰ ਇੱਕ ਬੰਦਾ ਮੰਨ ਲਓ ਵੀ ਹਿੱਸਾ ਪਾਉਂਦਾ ਵੀ ਲੰਗਰ ਲੱਗਦਾ ਤਾਂ ਆਹ ਵੇਖੋ ਘੜਿਆਣਾ ਤੋਂ ਨਗਰ ਪੰਚਾਇਤ ਇਹਨਾਂ ਦੇ ਵੀ ਆਏ, ਇਹਨਾਂ ਨੇ ਵੀ ਮੰਨ ਲਓ ਵੀ ਕੋਈ ਚੰਗੀ ਗੱਲ ਸਮਝੀ ਜਾਏ ਕਿ ਇੱਥੇ ਆ ਕੇ ਇਹਨਾਂ ਨੇ ਹਿੱਸਾ ਪਾਇਆ, ਆਪਣੇ ਨਾਲ ਸਹਿਯੋਗ ਕਰ ਰਹੇ ਆ। ਠੀਕ ਹੈ, ਜਦੋਂ ਆਪਾਂ ਕਿਸੇ ਦੇ ਮਕਾਨ ਜਾਂ ਕੋਈ ਗੱਲ ਕਰ ਲਈਏ ਤਾਂ ਉੱਥੋਂ ਬੰਦਾ ਹਰ ਇੱਕ ਪਾਸੇ ਹੋ ਜਾਂਦਾ, ਕਹਿੰਦਾ ਵੀ ਇਹ ਤਾਂ ਹੁਣ ਸਾਡੇ ਵੱਸ ਦੀ ਗੱਲ ਨਹੀਂ।
ਵੀ ਅਹ, ਜਿਹੜਾ ਇੱਕ ਇਹ ਲੰਗਰ ਦੀ ਗੱਲ ਹੈ, ਵੀ ਲੰਗਰ ਤਾਂ ਹੁਣ ਸ਼ਹੀਦੀ ਦਿਵਸ ਹੈ, ਜਿਵੇਂ ਫਤਿਹਗੜ੍ਹ ਸਾਹਿਬ ਹੁੰਦਾ, ਅਨੰਦਪੁਰ ਸਾਹਿਬ ਹੈ ਜਾਂ ਮੁਕਤਸਰ ਹੈ, ਇੱਥੇ ਚਾਲੀ ਮੁਕਤੇ ਸ਼ਹੀਦ ਹੋਏ ਸੀ।
ਹਾਂਜੀ, ਹਾਂਜੀ,
ਇੱਕ ਸ਼ਹੀਦੀ ਦਿਵਸ ਹੈ ਇਹ, ਫਿਰ ਵੀ ਇੱਥੇ ਜੇ ਇੱਕ ਲੰਗਰ ਲੱਗਦੇ ਆ, ਪਕੌੜਿਆਂ ਦੇ ਲੰਗਰ ਲੱਗਦੇ ਆ, ਸਮੋਸਿਆਂ ਦੇ, ਮਠਿਆਈਆਂ ਦੇ ਤੇ ਹੋਰ, ਇਹ ਤਾਂ ਇੱਕ ਖੁਸ਼ੀ ਵਾਲੀ ਗੱਲ ਹੋ ਗਈ।
ਹਾਂਜੀ।
ਫਿਰ ਇਹੋ ਜਿਹੇ ਜਿਹੜੇ ਲੰਗਰ ਲਾਉਣੇ, ਉਹ ਤੁਸੀਂ ਮੰਨਦੇ ਨਹੀਂ ਵੀ ਇਹੋ ਜਿਹੇ ਜਿਹੜੇ ਮਠਿਆਈਆਂ ਦੇ ਲੰਗਰ ਲਾਉਣੇ, ਕਿਉਂਕਿ ਹੈ ਤਾਂ ਇੱਕ ਸ਼ਹੀਦੀ ਦਿਵਸ ਇਹ, ਸਾਰੇ ਜਿਹੜੇ ਮੇਲੇ ਲੱਗਦੇ ਆ, ਸ਼ਹੀਦੀ ਜੋੜ ਮੇਲੇ ਲੱਗਦੇ ਆ, ਉਹਨਾਂ ਤੇ ਇਹੋ ਜਿਹੇ ਮਠਿਆਈਆਂ ਦੇ ਲੰਗਰ ਲਾਉਣੇ ਗਲਤ ਨਹੀਂ?
ਨਹੀਂ ਜੀ, ਉਹ ਤਾਂ ਵੇਖੋ ਜੀ, ਅਸੀਂ ਠੀਕ ਹੈ ਜੀ। ਵੇਖੋ ਜੀ, ਇਹ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਉਹਨਾਂ ਨੇ ਕਿਹਾ ਗਿਆ ਵੀ ਆ ਪੀਜ਼ੇ ਬਰਗਰ ਜਾਂ ਜੋ ਵੀ ਪਕੌੜਿਆਂ ਦੇ ਲੰਗਰ ਲੱਗਦੇ ਆ ਵੀ ਨਾ ਲਾਏ ਜਾਣ। ਆਪਣਾ ਤਾਂ ਬਿਲਕੁਲ ਦਾਲ ਦਾ ਬਿਲਕੁਲ ਸਾਦਾ ਲੰਗਰ ਹੈ, ਜਿਹੜਾ ਕਿ ਆਪਣੇ ਹੱਥ ਨੂੰ ਉੱਪਰ ਰੱਖ ਕੇ ਅਗਲਾ ਛਕ ਕੇ ਸੱਤ ਵਜਨ ਕਹਿ ਕੇ ਢਿੱਡ ਉੱਤੋਂ ਦੀ ਹੱਥ ਮਾਰ ਕੇ ਕਹਿੰਦਾ ਜੀ ਵਾਹਿਗੁਰੂ ਸਭ ਨੂੰ ਦੇਵੇ। ਸਾਡਾ ਤਾਂ ਬਿਲਕੁਲ ਸਾਦਾ ਜਿਹਾ ਲੰਗਰ ਹੈ ਜੀ, ਬਹੁਤ ਛੋਟਾ ਜਿਹਾ ਉਪਰਾਲਾ ਹੈ ਜੀ। ਠੀਕ ਹੈ ਤੁਹਾਡੀ ਗੱਲ ਵੀ ਲੰਗਰ ਜਿਹੜੇ ਪਕੌੜਿਆਂ ਦੇ ਜਾਂ ਲੱਗਦੇ ਆ ਉਹ ਨਜਾਇਜ਼ ਹੈ ਜੀ, ਨਹੀਂ ਲੱਗਣੇ ਚਾਹੀਦੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਲੰਗਰ ਲੱਗੂਗਾ?
ਲੰਗਰ ਜੀ ਅਸੀਂ ਇਹ ਤਕਰੀਬਨ ਗਿਆਰਾਂ ਕੁ ਵਜੇ ਚਾਲੂ ਕੀਤਾ ਜੀ। ਕੋਸ਼ਿਸ਼ ਸਾਡੀ ਸ਼ਾਮ ਦੇ ਚਾਰ ਕੁ ਵਜੇ ਤੱਕ ਹੈਗੀ ਹੈ ਜੀ। ਬਾਕੀ ਜਿੰਨਾ ਚਿਰ ਸੰਗਤ ਦਾ ਸਹਿਯੋਗ ਰਹੂਗਾ, ਜਿੰਨਾ ਚਿਰ ਸੰਗਤ ਲੰਗਰ ਛਕਣ ਆਊਗੀ ਜੀ, ਚਾਲੂ ਹੈ ਜੀ।
ਕਿਤੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਕੋਈ ਕਿਸਾਨੀ ਧਰਨਾ ਹੋਵੇ, ਕੋਈ ਨਗਰ ਕੀਰਤਨ ਹੋਵੇ, ਤਾਂ ਇਹ ਸੇਠ ਮਦਨ ਲਾਲ ਦੇ ਫਰਜ਼ੰਦ ਸ਼ਿੰਦਰਾ ਅਤੇ ਸੀਪਾ ਬਿਲਕੁਲ ਫ੍ਰੀ ਸੇਵਾ ਕਰਦੇ ਹਨ ਅਤੇ ਜੋ ਅੱਜ ਲੰਗਰ ਦੀ ਸੇਵਾ ਕਰ ਰਹੇ ਹਨ, ਇਹ ਫ੍ਰੀ ਦੇ ਵਿੱਚ ਸੇਵਾ ਦੋਵੇਂ ਭਰਾ ਫ੍ਰੀ ਦੇ ਸੇਵਾ ਕਰਦੇ ਹਨ ਅਤੇ ਇਹ ਦੱਸਦੇ ਹਨ ਕਿ ਲੰਗਰ ਦੀ ਸੇਵਾ ਕਰਕੇ ਸਾਨੂੰ ਬਹੁਤ ਸਾਰਾ ਸਕੂਨ ਮਿਲਦਾ ਹੈ ਅਤੇ ਅਸੀਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ।